ਬਰਨਾਲਾ ਦੇ ਵਿੱਚ sarpanch panch ਸਹੁੰ ਚੁੱਕ ਸਮਾਗਮ ਹੋਇਆ, ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ ਕਰਵਾਇਆ ਗਿਆ ਹੈ ਸਮਾਗਮ। ਸੰਗਰੂਰ ਤੋਂ ਆਪ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਨੇ ਚੁਕਵਾਈ ਹੈ ਸਹੁੰ। ਇੱਕ ਸੌ ਪਚੱਤਰ sarpanch ਅਤੇ ਬਾਰਾਂ ਸੌ ਪਚਾਸੀ ਪੰਚਾਇਤ ਮੈਂਬਰਾਂ ਦੇ ਵੱਲੋਂ ਸਹੁੰ ਚੁੱਕੀ ਗਈ ਹੈ। ਸੋ ਅਠਾਰਾਂ ਪੰਚਾਇਤਾਂ ਦੀ ਹੋਈ ਸੀ ਸਰਬਸੰਮਤੀ। ਪਿੰਡਾਂ ਦੇ ਵਿਕਾਸ ਕਾਰਜਾਂ ਦੇ ਲਈ ਪੰਜਾਬ ਸਰਕਾਰ ਕਰੇਗੀ ਕਰੋੜਾਂ ਰੁਪਏ ਜਾਰੀ। ਸਰਪੰਚਾਂ ਤੇ ਪੰਚਾਂ ਨੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦਾ ਧੰਨਵਾਦ ਕੀਤਾ ਹੈ।
ਜੀ ਬਰਨਾਲੇ ਜ਼ਿਲ੍ਹੇ ਦੀਆਂ ਇੱਕ ਸੌ ਪਚੱਤਰ ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਖਾਸ ਤੌਰ ਤੇ ਵਧਾਈ ਜਿਹੜੀਆਂ ਅਠਾਰਾਂ ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ, ਵੈਸੇ ਪੂਰੇ ਪੰਜਾਬ 'ਚ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ ਤਿੰਨ ਹਜ਼ਾਰ ਸੈਂਤੀ, ਤੇ ਸਾਡੇ ਇਲਾਕੇ 'ਚ ਅਠਾਰਾਂ ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ ਅਸੀਂ ਤਾਂ ਇਹੀ ਬੇਨਤੀ ਪੰਜਾਬ 'ਚ ਕਰ ਰਹੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ, ਕਿਉਂਕਿ ਜਿਹੜੇ sarpanch ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡ ਦੇ ਵਿਕਾਸ ਲਈ, ਪਿੰਡ ਦੀ ਤਰੱਕੀ ਲਈ ਕੰਮ ਕਰਦੇ ਆ, ਤਾਂ ਉਹ ਪੱਚੀ ਪੱਚੀ ਸਾਲ ਵੀ ਜਿਹੜੇ sarpanch ਨੇ ਰਹਿੰਦੇ ਆ ਤੇ ਲੋਕ ਉਹਨਾਂ ਨੂੰ ਤੀਹ ਤੀਹ ਸਾਲ ਬਾਅਦ ਵੀ ਯਾਦ ਕਰਦੇ ਆ ਕਿ ਫਲਾਣੇ sarpanch ਨੇ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀ ਵਾਈਜ਼ ਤੋਂ ਜਿਹੜਾ ਕੰਮ ਹੈ ਉਹ ਕੀਤਾ ਸੀ। ਸਰਕਾਰ ਨੇ ਇਸੇ ਕਰਕੇ ਫੈਸਲਾ ਵੀ ਕੀਤਾ ਵੀ ਪਾਰਟੀ ਸਿੰਬਲ ਤੇ ਜਿਹੜੀ ਇਲੈਕਸ਼ਨ ਹੈ ਉਹ ਨਹੀਂ ਲੜੀ ਜਾਊਗੀ। ਬਕਾਇਦਾ ਜਿਹੜੀ ਇਹਦਾ ਕੈਬਨਿਟ ਦੇ ਵਿੱਚ ਵਿਧਾਨ ਸਭਾ 'ਚ ਇਹਨੂੰ ਪਾਸ ਆ ਜਿਹੜਾ ਕਾਨੂੰਨ ਜਿਹੜਾ ਬਣਾਇਆ ਗਿਆ। ਸੋ ਹੁਣ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਜਿਹੜੇ ਮੀਡੀਆ ਦੇ ਰਾਹੀਂ ਵੀ ਜਿੰਨੇ sarpanch ਪੰਚਾਇਤ ਮੈਂਬਰ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡਾਂ ਦੇ ਵਿਕਾਸ ਲਈ, ਪਿੰਡਾਂ ਦੀ ਤਰੱਕੀ ਲਈ ਜਿਹੜਾ ਕੰਮ ਹੈ ਉਹ ਕਰਨ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਜੀ ਮੇਰਾ ਨਾਮ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਤੁਹਾਨੂੰ ਇੱਥੇ ਸਹੁੰ ਚੁਕਾਈ ਗਈ ਆ?
ਅੱਜ ਮੀਤ ਹੇਅਰ ਜੀ ਨੇ ਨਵੇਂ ਬਣੇ panch ਤੇ ਸਰਪੰਚਾਂ ਨੂੰ ਸਹੁੰ ਚੁਕਾਈ ਗਈ ਹੈ। ਉਹਦੇ ਵਿੱਚੋਂ ਅੱਜ ਗੁਰੂ ਨਾ- ਨਾਨਕਪੁਰਾ ਪਿੰਡੀ ਧੌਲਾ ਦੇ ਜਿਹੜੇ sarpanch ਨੇ ਮਨਜੀਤ ਕੌਰ, ਮੇਰੇ ਘਰ ਦੇ ਨੇ, ਵਾਈਫ ਨੇ, ਤੇ ਅਸੀਂ ਪੰਜਾਂ ਪੰਚਾਂ ਨੇ ਸਹੁੰ ਚੁੱਕੀ ਹੈ ਜੀ। ਅੱਜ ਤੋਂ ਬਾਅਦ ਅਸੀਂ ਵਾਅਦਾ ਕਰਦੇ ਹਾਂ ਕਿ ਪਿੰਡ ਦੇ ਵਿਕਾਸ ਲਈ ਤਤਪਰ ਰਹਾਂਗੇ ਤੇ ਵਿਕਾਸ ਪੱਖੋਂ, ਸ- ਸਫਾਈ ਪੱਖੋਂ ਅਤੇ ਸ- ਸਿਹਤ ਸਹੂਲਤਾਂ ਪੱਖੋਂ, ਟੋਬੇ ਦੀ ਸਾਫ਼ ਸਫਾਈ ਜਾਂ ਹੋਰ ਤੋਂ ਪੱਖੋਂ ਪਿੰਡ ਧੌਲੇ ਦੇ ਗ੍ਰਾਮ ਪੰਚਾਇਤ ਨਾਨਕਪੁਰਾ ਨੂੰ ਪਹਿਲੇ ਨੰਬਰ ਤੇ ਲਿਆਵਾਂਗੇ।
ਵਾਈਫ ਨੇ sarpanch ਐਤਕੀ ਸਰਬਸੰਮਤੀ ਨਾਲ ਬਣੇ ਆ ਪਰਮਜੀਤ ਕੌਰ ਜੀ, ਪਿੰਡ ਮੱਜੂਕੇ ਜੀ।
ਕੀ ਕਹਿਣਾ ਚਾਹੁੰਦੇ ਸਰ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਨੂੰ ਨਗਰ ਨਿਵਾਸੀਆਂ ਨੇ ਸੇਵਾ ਦਾ ਮੌਕਾ ਦੂਜੀ ਵਾਰ ਦਿੱਤਾ, ਪਹਿਲਾਂ ਦੋ ਹਜ਼ਾਰ ਤੇਰਾਂ ਤੋਂ ਅਠਾਰਾਂ ਤਾਈਂ ਮੈਂ ਆਪ sarpanch ਰਿਹਾ ਤੇ ਹੁਣ ਮੇਰੇ ਵਾਈਫ ਨੇ, ਤੇ ਵੀ ਨਗਰ ਨਿਵਾਸੀਆਂ ਨੇ ਜੋ ਸੇਵਾ ਦਾ ਮੌਕਾ ਦਿੱਤਾ, ਸਾਡੇ ਤੇ ਵਿਸ਼ਵਾਸ ਕਰਿਆ, ਅਸੀਂ ਉਹਨਾਂ ਨੂੰ ਉਹਨਾਂ ਦਾ ਵਿਸ਼ਵਾਸ ਕਦੇ ਵੀ ਟੁੱਟਣ ਨਹੀਂ ਦੇਵਾਂਗੇ। ਜੋ ਵੀ ਪਿੰਡ ਦੇ ਅਧੂਰੇ ਕੰਮ ਆ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਕੰਮ ਕਰਕੇ ਸਾਰੇ ਕੰਮ ਨੂੰ ਸਿਰੇ ਨੇਪਰੇ ਚਾੜਾਂਗੇ ਜੀ।
ਜੀ, ਬਰਨਾਲੇ ਜ਼ਿਲ੍ਹੇ ਦੀਆਂ ਇੱਕ ਸੌ ਪਚੱਤਰ ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ